ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਮੈਂ ਗਗਨ ਸ਼ੁਕਲਾ ਅਯੋਧਿਆ ਨਗਰੀ ਦੇ ਵਿੱਚ ਮੌਜੂਦ ਹਾਂ ਤੇ ਅਯੋਧਿਆ ਨਗਰੀ ਦੇ ਵੱਖੋ ਵੱਖ ਰੰਗ ਤੁਹਾਡੇ ਨਾਲ ਲਗਾਤਾਰ ਸਾਂਝੇ ਕਰ ਰਹੇ ਹਾਂ। ਜਿਵੇਂ ਜਿਵੇਂ 22 ਤਰੀਕ ਨਜ਼ਦੀਕ ਹੁੰਦੀ ਜਾ ਰਹੀ ਹੈ, ਉਵੇਂ ਉਵੇਂ ਭਗਵਾਨ ਰਾਮ ਦੀ ਨਗਰੀ ਨੂੰ ਫੁੱਲਾਂ ਨਾਲ ਸਜਾਇਆ ਜਾ ਰਿਹਾ। ਲਗਭਗ ਕਰੀਬ 2500 ਕੁਇੰਟਲ ਫੁੱਲ ਨੇ ਜਿਹੜੇ ਉਹ ਰਾਮ ਨਗਰੀ ਦੇ ਵਿੱਚ ਲਗਾਏ ਜਾ ਰਹੇ ਨੇ। ਇਹ ਤਸਵੀਰ ਆਪਣੇ ਆਪ ਦੇ ਵਿੱਚ ਬੇਹੱਦ ਖੂਬਸੂਰਤ ਤਸਵੀਰ ਹੈ। ਤਸਵੀਰ ਦੇਖ ਕੇ ਤੁਸੀਂ ਅਸ਼ ਅਸ਼ ਕਰ ਉੱਠੋਗੇ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੱਖੋ ਵੱਖ ਰੰਗਾਂ ਦੇ ਨਾਲ ਭਗਵਾਨ ਰਾਮ ਦੀ ਨਗਰੀ ਨੂੰ ਸਜਾਇਆ ਗਿਆ। ਤਾਂ ਤਸਵੀਰਾਂ ਲਗਾਤਾਰ ਰਾਮ ਨਗਰੀ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਇਹ ਧਰਮ ਮਾਰਗ ਹੈ। ਵੱਖੋ ਵੱਖ ਦੇਖੋ ਤੁਸੀਂ ਕਿੰਨੀ ਬਾਰੀਕੀ ਦੇ ਨਾਲ ਰਾਮ ਨਗਰੀ ਨੂੰ ਸਜਾਇਆ ਗਿਆ। ਤਸਵੀਰ ਦੇਖੋ, ਇਹ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਤਸਵੀਰ ਹੈ। ਦੇਖੋ ਛੋਟੇ ਛੋਟੇ ਪੌਦੇ ਲਗਾਏ ਗਏ ਨੇ, ਤਾਂ ਇਹਨਾਂ ਪੌਦਿਆਂ ਨੂੰ ਵੀ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ। ਤਸਵੀਰ ਬਹੁਤ ਖਾਸ ਹੈ ਕਿਉਂਕਿ ਕੱਲ ਪ੍ਰਾਣ ਪ੍ਰਤਿਸ਼ਠਾ ਦਾ ਦਿਨ ਹੈ, ਕੱਲ 22 ਜਨਵਰੀ ਦਾ ਦਿਨ ਹੈ। ਇਹ ਅਯੋਧਿਆ ਨਗਰੀ ਦੀ ਤਸਵੀਰ ਹੈ। ਇਹ ਉਹ ਨਗਰੀ ਹੈ ਜਿੱਥੇ ਭਗਵਾਨ ਰਾਮ ਨੇ ਜਨਮ ਲਿਆ। ਤਾਂ ਦੇਖ ਸਕਦੇ ਹੋ ਖੂਬਸੂਰਤ ਨਜ਼ਾਰਾ, ਇਹ ਆਪਣੇ ਆਪ ਦੇ ਵਿੱਚ ਖੂਬਸੂਰਤ ਨਜ਼ਾਰਾ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਵੱਖੋ ਵੱਖ ਕਲਾਕ੍ਰਿਤੀਆਂ ਤੁਸੀਂ ਦੇਖ ਰਹੇ ਹੋ, ਵੱਖੋ ਵੱਖ ਦੇਸ਼ ਦੇ ਹਰ ਕੋਨੇ ਤੋਂ ਜਿਹੜੇ ਰਾਮ ਭਗਤ ਨੇ ਉਹ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰ ਰਾਮ ਪਥ ਦੀ ਤਸਵੀਰ ਹੈ। ਦੇਖੋ ਕੱਲ 22 ਜਨਵਰੀ ਹੈ ਤੇ 22 ਜਨਵਰੀ ਵਾਲੇ ਦਿਨ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਹਿਤ 8000 VVIPs ਨੇ ਜਿਹੜੇ ਉਹ ਇਸ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਹਿੱਸਾ ਲੈਣਗੇ। ਤਾਂ ਤਸਵੀਰ ਦੇਖੋ, ਦੇਖੋ ਇਹ ਤਸਵੀਰ, ਖੂਬਸੂਰਤੀ ਸਿਰ ਚੜ੍ਹ ਕੇ ਬੋਲ ਰਹੀ ਹੈ ਇਸ ਵੇਲੇ ਅਯੋਧਿਆ ਦੀ ਕਿ ਕਿਸ ਤਰ੍ਹਾਂ। ਇੱਕ ਹੋਰ ਆਪਣੇ ਦਰਸ਼ਕਾਂ ਦੇ ਨਾਲ ਚੀਜ਼ ਸਾਂਝੀ ਕਰਨਾ ਚਾਹੁੰਦਾ ਹੈ ਕਿ ਲਗਭਗ ਕਰੀਬ 10 ਕਿਲੋਮੀਟਰ ਅਯੋਧਿਆ ਦੇ ਇਰਦ ਗਿਰਦ ਦਾ ਮੈਂ ਜ਼ਿਕਰ ਕਰਾਂ ਤਾਂ ਚਾਂਦੀ ਦੀ ਤਰ੍ਹਾਂ ਇਸ ਸ਼ਹਿਰ ਨੂੰ ਚਮਕਾ ਦਿੱਤਾ ਗਿਆ। ਜਿੱਥੇ ਤੱਕ ਨਜ਼ਰ ਜਾਊਗੀ ਉੱਥੇ ਤੱਕ ਤੁਸੀਂ ਫੁੱਲਾਂ ਦੀ ਵਰਖਾ ਹੁੰਦੀ ਵੇਖੋਗੇ। ਹਰ ਤਰਫ 2500 ਕਿਲੋ ਫੁੱਲ ਜਿਹੜੇ ਨੇ ਉਹ ਅਯੋਧਿਆ ਨਗਰੀ ਨੂੰ ਸਜਾਉਣ ਦੇ ਲਈ ਲਗਾਏ ਗਏ ਨੇ। ਆਪਣੇ ਆਪ ਦੇ ਵਿੱਚ ਖੂਬਸੂਰਤ ਤਸਵੀਰ ਹੈ। ਦੇਖੋ ਰਾਮਪਥ ਦੀਆਂ ਤਸਵੀਰਾਂ ਨੇ, ਜਗਮਗ ਜਗਮਗ ਕਰ ਰਹੀ ਹੈ ਇਸ ਵੇਲੇ ਰਾਮ ਨਗਰੀ। ਫੁੱਲਾਂ ਦੇ ਨਾਲ ਸਜਾ ਦਿੱਤਾ ਗਿਆ ਭਗਵਾਨ ਰਾਮ ਦੀ ਨਗਰੀ ਨੂੰ। ਦੇਖੋ ਉਸ ਤਰਫ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਲੈਣਾ। ਦੇਖੋ ਇਹ ਤਸਵੀਰ, ਦੇਖੋ, ਇਹ ਤਸਵੀਰਾਂ ਦੇਖੋ, ਕਿਸ ਤਰ੍ਹਾਂ ਚਮ ਚਮ ਕਰ ਰਹੀ ਹੈ ਭਗਵਾਨ ਰਾਮ ਦੀ ਨਗਰੀ। ਹਰ ਤਰਫ ਅਗਰ ਜ਼ਿਕਰ ਕਰਾਂ ਤਾਂ ਰਾਮ ਨਾਮ ਦੇ ਜੈਕਾਰੇ ਲੱਗਦੇ ਹੋਏ ਨਜ਼ਰ ਆਉਣਗੇ। ਇੱਕ ਤਸਵੀਰ ਦੇਖੋ, ਇਹ ਖੂਬਸੂਰਤ ਤਸਵੀਰ ਹੈ, ਦਿਲ ਨੂੰ ਖੁਸ਼ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ, ਭਗਵਾਨ ਰਾਮ ਦੀ ਨਗਰੀ ਦੀਆਂ ਇਹ ਤਸਵੀਰਾਂ ਨੇ। ਦੇਖੋ, ਇਹ ਤਸਵੀਰ ਦੇਖੋ, ਦੇਖੋ ਭਗਵਾਨ ਰਾਮ ਦੀ ਇਹ ਪ੍ਰਤਿਮਾ, ਹਜ਼ਾਰਾਂ ਪ੍ਰਤਿਮਾਵਾਂ ਭਗਵਾਨ ਰਾਮ ਦੀਆਂ ਪੂਰੀ ਅਯੋਧਿਆ ਦੇ ਵਿੱਚ ਲਗਾਈਆਂ ਹੋਈਆਂ ਨੇ। ਤਾਂ ਭਗਵਾਨ ਰਾਮ ਹੁਣ ਆਪਣੇ ਆਸਣ ਤੇ ਕੱਲ ਬਿਰਾਜਮਾਨ ਹੋਣ ਵਾਲੇ ਨੇ। ਤਾਂ ਸੁਰੱਖਿਆ ਦੇ ਇਹੋ ਜਿਹੀ ਕੋਈ ਵੀ ਚੀਜ਼ ਤੁਹਾਨੂੰ ਨਜ਼ਰ ਨਹੀਂ ਆਊਗੀ ਜਿੱਥੇ ਫੁੱਲ ਨਾ ਲੱਗੇ ਹੋਣ। ਚੱਪੇ ਚੱਪੇ ਤੇ ਅਯੋਧਿਆ ਦੇ ਫੁੱਲਾਂ ਨਾਲ ਸਜਾਈ ਹੋਈ ਹੈ ਇਹ ਨਗਰੀ। ਦੇਖੋ, ਰਾਮ ਨਗਰੀ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਲਗਾਤਾਰ ਤੁਹਾਨੂੰ ਰਾਮ ਭਗਵਾਨ ਦੀ ਨਗਰੀ ਅਯੋਧਿਆ ਤੋਂ ਤਸਵੀਰਾਂ ਦਿਖਾਈਆਂ, ਕਿਸ ਤਰ੍ਹਾਂ ਚਮਚਮ ਕਰ ਰਹੀ ਹੈ ਭਗਵਾਨ ਰਾਮ ਦੀ ਨਗਰੀ। ਤਾਂ ਲਗਾਤਾਰ ਤੁਸੀਂ ਦੇਖਿਆ 2500 ਕਿਲੋ ਫੁੱਲ ਜਿਹੜੇ ਨੇ ਉਹ ਭਗਵਾਨ ਰਾਮ ਦੀ ਨਗਰੀ ਨੂੰ ਸਜਾਉਣ ਦੇ ਲਈ ਲੱਗੇ ਨੇ। ਇੱਥੇ ਬਸ ਨਹੀਂ ਹੁੰਦੀ, 10-10, 15-15 ਕਿਲੋਮੀਟਰ ਅਯੋਧਿਆ ਦੇ ਇਰਦ ਗਿਰਦ ਦਾ ਏਰੀਆ ਚਮਕਾ ਦਿੱਤਾ ਗਿਆ ਹੈ। ਫੁੱਲਾਂ ਦੀ ਵਰਖਾ ਜਿਹੜੀ ਉਹ ਇੱਕ ਤਰ੍ਹਾਂ ਦੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਤੱਕ ਤੁਹਾਡੀ ਨਜ਼ਰ ਜਾਊਗੀ, ਤੁਹਾਨੂੰ ਫੁੱਲ ਹੀ ਫੁੱਲ ਨਜ਼ਰ ਆਉਣਗੇ। ਕੈਮਰਾ ਪਰਸਨ ਅਭਿਸ਼ੇਕ ਨਾਲ ਗਗਨ ਸ਼ੁਕਲਾ, Daily Post Punjabi.